ਕੋੜਾ ਵੀ ਮੈਂ ਤਾਂ ਗੁਰੂ ਘਰ ਦਾ ਟੋਕਰ ਆ ਮੰਗਤਾ ਤੇ ਮੈਂ ਗੁਰੂ ਘਰ ਚ ਗੁਰੂ ਦੇ ਚਰਨਾਂ ਚ ਹਾਜ਼ਰੀ ਲਵਾਉਣ ਵਾਸਤੇ ਆਇਆ ਥੋੜੇ ਦੋ ਗੱਲ ਕਹਿਣਾ ਲਈ ਗੁਰੂ ਸਾਹਿਬ ਦੀ ਗੁਰੂ ਘਰਾਂ ਦੀ ਜਿਹੜੀ ਸੇਵਾ ਸੰਭਾਲ ਜਿਹੜੀ ਸਰਕਾਰ ਵੀ ਕਰੂਗੀ ਮੈਂ ਸਮਝਦਾ ਉਹਨਾਂ ਦੇ ਵੱਡੇ ਪਾਗ ਹੋਣਗੇ ਇਸ ਲਈ ਗੁਰੂ ਸਾਹਿਬ ਸਮਤ ਬਖਸ਼ਿਸ਼ ਕਰਨ ਦਾਸ ਇੱਥੇ ਨਤਮਸਤਕ ਹੋਣ ਵਾਸਤੇ ਆਪਦੀਆਂ ਭੁੱਲਾਂ ਬਖਸ਼ਾਉਣ ਵਾਸਤੇ ਆਪਦੀਆਂ ਝੋਲੀਆਂ ਭਰਨ ਵਾਸਤੇ ਗੁਰੂ ਸਾਹਿਬ ਦੀ ਨਾਮ ਦੀ ਦਾਤ ਖੁਸ਼ੀਆਂ ਸਮਤ ਛੋਟੇ ਸ਼ਹਿਬ ਜਾਦੇ ਵੱਡੇ ਸ਼ਹਿਬ ਜਾਦਿਆਂ ਦੇ ਮਾਤਾ ਜੀ ਦੇ ਧੰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਧੰਤਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਨਤ ਵਸਤਕ ਹੋਣ ਆਇਆ ਭੁੰਨਾ ਬਖਸ਼ਾਉਣ ਆ। ਸਵਤ ਲੈਣਾ 27 ਨੂੰ ਇਹਦੇ ਸਿੱਟੇ ਕੋਲ ਜਾਵਾਂਗੇ ਕਿ ਨਵੀਂ ਸਿੱਟੇ ਕੋਲ ਜਾਵਾਂਗੇ। ਵਾਹਿਗੁਰੂ ਜਿਹੜੀ ਮਰਜ਼ੀ ਸਿੱਟ ਸੱਜ ਲੈ ਮੇਰੀ ਕਚਹਿਰੀਆਂ ਦੀ ਕਚਹਿਰੀ ਸੱਚੇ ਪਾਤਸ਼ਾਹ ਦਾ ਦਰਬਾਰ ਉੱਚੋ ਗੁਰੂ ਦੀ ਕਿਰਪਾ ਖੈਰ ਚਾਹੀਦੀ ਹੈ ਬਾਕੀ ਇਹਨਾਂ ਦਾ ਮੈਨੂੰ ਸਰਕਾਰਾਂ ਦੀ ਕੋਈ ਚੜੀ ਲੱਤੀ ਨਹੀਂ ਇਹ ਜਿਹੜਾ ਇਹ ਜਿਹੜਾ ਹਫਤਾ ਹੈ ਨਾ ਜੀ ਇਸ ਜ਼ੁਲਮ ਦੇ ਖਿਲਾਫ ਟਾਕਰੇ ਦਾ ਬੜਾ ਵੱਡਾ ਚਨੇ ਆ ਠੀਕ ਹੈ ਜੀ ਹੱਕ ਸੱਚ ਦੀ ਗੱਲ ਦਾ ਔਰ ਕਚਹਿਰੀ ਆ ਦੀ ਕਚਹਿਰੀ ਲੋਕਾਂ ਦੀ ਆ ਜਾਂ ਉਤੋਂ ਵੱਡੀ ਸਭ ਤੋਂ ਵੱਡੀ ਕਚਹਿਰੀ ਰੱਬ ਦੀ ਹੈ ਉਤੋਂ ਗੁਰੂ ਦੀ ਕਿਰਪਾ ਚਾਹੀਦੀ ਹੈ ਇਹਨਾਂ ਦਾ ਮੈਨੂੰ ਕੋਈ ਫਕਰ ਨਹੀਂ ਜੀ ਇਹ ਜੇ ਕਈ ਆਉਣਗੇ ਤੇਈ ਜਾਣਗੇ ਜੀ ਦਾ ਇਹ ਸ਼ੁਰੂ ਮਹਾਰਾਜ ਨੇ ਸਮੱਤ ਬਖਸ਼ਣ ਜੀ ਹਿੰਮਤ ਸਮੱਤ ਸਮਰੱਥਾ ਮਾਲਕ ਬਖਸ਼ੇ ਜੀ ਦਾ ਮਤਲਬ ਫਿਰ ਸਿੱਟ ਮੋਰੇ ਪੇਸ਼ ਹੋਵਾਂਗੇ ਜੀ ਇਹ ਤਾਂ ਜਨਾਬ ਜੀ ਸਿਆਸਤ ਕਰੀ ਜਾਣ ਦਿਓ ਜੀ ਸਾਡਾ ਮੁੱਖ ਮੰਤਰੀ ਕੋਸ਼ ਚਾਹੀਦਾ ਸਿਆਸਤ ਕਰਨ ਮੈਂ ਤਾਂ ਇਹ ਕਹੂੰਗਾ ਕੇਜਰੀਗਲ ਮੇਰੇ ਵੱਡੇ ਵੀਰ ਨੂੰ ਸੱਜਿਆ ਦਿੱਲੀ ਆਰਿਆਂ ਲਈ ਜੇ ਉਹਨੂੰ ਪਗੜਾ ਫੋਂਦੀਆਂ ਮੈਂ ਨਾਲ ਚੱਲੂ ਵੀਰ ਨੂੰ ਕਬਰੋਂ ਦੀ ਲੋੜ ਕੋਈ ਨਹੀਂ ਕੋ ਮੇਰਾ ਪਿਆਰ ਹੈ ਕੇਜਰੀਆਲ ਮੇਰੇ ਕੋਲੋਂ ਮਾਫੀ ਮੰਗੀਏ ਸਾਡਾ ਆਪ ਦਾ ਪਿਆਰ ਹੈ ਇਹ ਭਗਵੰਤ ਮਾਨਤਾ ਨੂੰ ਠੋਕਣਾ ਚਾਹੁੰਦਾ ਮਗਰ ਮੈਂ ਦੰਦਰਦੀ ਆ ਇਹ ਕੇਵਲ ਵਾਲੇ ਜਿਹੜਾ ਜੀ ਕਰ ਰਹੇ ਨੇ ਕਹਿੰਦੇ ਕੇਵਲ ਨੇ ਕਬਰੇ ਲੈ ਗਏ ਮੇਰ ਤੋਂ ਨਾ ਕਰਾਓ ਸਿਆਸੀ ਕੇਜਰੀਆਲ ਦਾਸ ਸਮਹਾਣੀ ਜੀਓ ਪਿੰਡ Subscribe to One India channel and never miss an update.